ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਹਲਵਾਈ ਸਟਾਈਲ ਬਹੁਤ ਹੀ ਵਧੀਆ ਗੋਭੀ ਦੀ ਸਬਜ਼ੀ। ਪਰ ਇਹ ਵੀਡੀਓ ਮੇਰੀ ਕਿਚਨ ਦੀ ਨਹੀਂ, ਬਲਕਿ ਫੇਮਸ punjabi cooking channel ਵਾਲੇ ਮਨਜੀਤ ਕੌਰ ਜੀ ਦੇ ਕਿਚਨ ਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਦੇਖੋ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਰੈਸਪੀ ਨਹੀਂ ਸ਼ੇਅਰ ਕਰਨੀ। ਤੁਸੀਂ ਮੇਰੇ ਤੋਂ ਬਹੁਤ ਕੁਝ ਜਿਹੜਾ ਆ ਬਣਾਉਣਾ ਸਿੱਖਿਆ ਆ, ਮੈਂ ਤੁਹਾਨੂੰ ਸਿਖਾਇਆ ਵੀ ਆ। ਅੱਜ ਆਪਣੀ ਰਸੋਈ ਦੇ ਵਿੱਚ ਆਪਾਂ punjabi veg masala ਵਾਲੇ ਮੈਡਮ ਇੰਦਰਜੀਤ ਕੌਰ ਜੀ ਨੂੰ ਬੁਲਾਇਆ ਆ। ਉਹ ਆਉਗੇ ਸਾਡੀ ਰਸੋਈ ਦੇ ਵਿੱਚ ਤੇ ਤੁਹਾਨੂੰ ਅੱਜ ਕੁਝ ਉਹ ਬਣਾ ਕੇ ਦਿਖਾਉਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਇਹੀ ਉਮੀਦ ਕਰਦੀ ਹਾਂ ਕਿ ਸਾਰੇ ਬਹੁਤ ਵਧੀਆ ਹੋਵੋਗੇ।
ਅੱਜ ਤੁਸੀਂ punjabi cooking ਦੀ ਰਸੋਈ ਦੇ ਵਿੱਚ ਆਏ ਹੋ ਤੇ ਵਿਊਅਰਸ ਨੂੰ ਕੀ ਬਣਾ ਕੇ ਦਿਖਾਓਗੇ?
ਅੱਜ ਵੀਵਰਸ ਨੂੰ ਆਪਾਂ ਬਣਾਵਾਂਗੇ ਵਿਆਹ ਸ਼ਾਦੀਆਂ 'ਚ ਖਾਣ ਵਾਲੀ ਬਹੁਤ ਹੀ ਵਧੀਆ ਗੋਭੀ ਦੀ ਸਬਜ਼ੀ ਪਨੀਰ ਪਾ ਕੇ।
ਠੀਕ ਆ, ਗੋਭੀ ਦੀ ਸਬਜ਼ੀ ਇਹ ਪਨੀਰ ਪਾ ਕੇ ਅੱਜ ਬਣਾ ਕੇ ਦਿਖਾਓਗੇ ਤੁਹਾਨੂੰ, ਜਿਹੜੀ ਵਿਆਹ ਸ਼ਾਦੀਆਂ ਦੇ ਵਿੱਚ ਆਪਾਂ ਨੂੰ ਮਿਲਦੀ ਆ। ਤੇ ਤੁਸੀਂ ਇਸ ਰੈਸਪੀ ਨੂੰ ਬਣਾ ਕੇ ਦੇਖਿਓ, ਉਸ ਤੋਂ ਬਾਅਦ ਤੁਸੀਂ ਦੱਸਣਾ ਕਿ ਕਿਵੇਂ ਦੀ ਬਣੀ ਆ। ਤੁਸੀਂ ਪਹਿਲਾਂ ਤਾਂ ਜੀ ਜਿਹੜਾ ਜਿਹੜਾ ਸਾਨੂੰ ਸਮਾਨ ਉਹਦੇ ਵਾਸਤੇ ਚਾਹੀਦਾ ਆ, ਉਹ ਦੱਸ ਦਿਓ।
ਹਾਂਜੀ, ਉਹ ਆਪਾਂ ਪਹਿਲਾਂ ਦਿਖਾ ਦਿੰਦੇ ਹਾਂ।
ਠੀਕ ਆ ਜੀ।
ਠੀਕ ਹੈ ਜੀ।
ਤੇ ਮੈਂ ਉਦੋਂ ਤੱਕ ਜਿਹੜਾ ਸਮਾਨ ਤਿਆਰ ਕਰ ਲੈਂਦੀ ਆ। ਤੁਸੀਂ ਵਿਊਅਰ ਨੂੰ ਕੁਝ ਆਪਣੇ ਬਾਰੇ ਦੱਸੋ ਕਿ ਤੁਸੀਂ ਕਿਵੇਂ ਚੈਨਲ ਸਟਾਰਟ ਕੀਤਾ, ਤੁਸੀਂ ਕਿੱਥੇ ਰਹਿੰਦੇ ਹੋ, ਹਨਾ?
ਹਾਂਜੀ।
ਤੇ ਜਦੋਂ ਜਿਵੇਂ ਮੰਨ ਲਓ ਹੁਣ ਇਹਨਾਂ ਨੇ ਦੇਖੋ ਕੁਕਿੰਗ ਚੈਨਲ ਸ਼ੁਰੂ ਕੀਤਾ ਤੇ ਉਹ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਆਇਆ ਤੇ ਇਹ ਇੰਨੇ ਵੱਡੇ ਅੱਜ ਲੈਵਲ ਤੇ ਖੜੇ ਨੇ ਤੇ ਇਹ ਇਸ ਮੁਕਾਮ ਤੱਕ ਕਿਵੇਂ ਪਹੁੰਚੇ ਆ, ਤੁਸੀਂ ਇਹਨਾਂ ਤੋਂ ਸੁਣੋ। ਤੇ ਮੈਂ ਜਿਹੜੀ ਰੈਸਪੀ ਬਣਾਣੀ ਆ ਉਹਦੇ ਵਾਸਤੇ ਮੈਂ ਤੁਹਾਡੇ ਲਈ ਸਮਾਨ ਜਿਹੜਾ ਆ ਤਿਆਰ ਕਰਦੀ ਆ।
ਮੈਂ ਹਾਂ ਇੰਦਰਜੀਤ ਕੌਰ ਤੇ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਹਾਂ। punjabi cooking ਵਾਲੇ ਮੈਮ ਮਨਜੀਤ ਕੌਰ ਜੀ ਨੇ ਅੱਜ ਮੈਨੂੰ ਆਪਣੇ ਘਰ ਇਨਵਾਈਟ ਕੀਤਾ ਹੈ। ਮੈਨੂੰ ਬਹੁਤ ਅੱਛਾ ਲੱਗਿਆ ਇਹਨਾਂ ਨੂੰ ਮਿਲ ਕੇ। ਤੇ ਵੈਸੇ ਮੈਂ ਮੋਹਾਲੀ ਤੋਂ ਬਿਲੋਂਗ ਕਰਦੀ ਹਾਂ, 30 ਸਾਲ ਮੈਂ ਮੋਹਾਲੀ ਵਿੱਚ ਰਹੀ ਹਾਂ, ਲੇਕਿਨ ਹੁਣ 2 ਸਾਲ ਤੋਂ ਮੈਂ ਬੰਗਲੌਰ ਵਿੱਚ ਸ਼ਿਫਟ ਹੋ ਗਈ ਹਾਂ ਤੇ ਮੈਨੂੰ ਫੇਰ ਮੌਕਾ ਮਿਲਿਆ ਸੀ ਅੱਜ ਪੰਜਾਬ ਆਉਣ ਦਾ। ਤੇ ਜਦੋਂ ਅਸੀਂ ਪੰਜਾਬ ਆਏ ਹਾਂ ਤੇ ਫਿਰ ਮੈਂ ਸੋਚਿਆ ਕਿ ਉਹਨਾਂ ਨੂੰ ਵੀ ਜ਼ਰੂਰ ਮਿਲ ਕੇ ਆਈਏ, ਕਿਉਂਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀਗਾ। ਮੇਰੇ ਚੈਨਲ punjabi veg masala ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੈ ਤੇ ਤੁਹਾਡੇ ਪਿਆਰ ਦੇ ਸਦਕਾ ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਚੈਨਲ ਬਹੁਤ ਹੀ ਵਧੀਆ ਚੱਲ ਰਿਹਾ ਹੈ। ਤੇ ਅੱਗੋਂ ਵੀ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਹਮੇਸ਼ਾ ਸਪੋਰਟ ਕਰਿਓ। ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਤੇ ਇੰਨੀ ਦੇਰ 'ਚ ਨਾ ਸਮਾਨ ਤਿਆਰ ਹੋ ਗਿਆ ਹੋਣਾ, ਮਨਜੀਤ ਕੌਰ ਜੀ ਨੇ ਸਮਾਨ ਤਿਆਰ ਕਰ ਲਿਆ ਤੇ ਆਓ ਆਪਾਂ ਕਿਚਨ 'ਚ ਚੱਲਦੇ ਹਾਂ।
ਸਾਰਾ ਸਮਾਨ ਜਿਹੜਾ ਆ ਆਪਾਂ ਲੈ ਲਿਆ। ਆਪਾਂ ਹੁਣ ਇੱਕ ਵਾਰੀ ਇਹਨਾਂ ਦੀ ਮਾਤਰਾ ਦੇਖ ਲੈਂਦੇ ਆ ਕਿ ਕਿੰਨੀ ਕਿੰਨੀ ਲਈ ਆ। ਹਾਂਜੀ।
ਤੇ ਇਹ ਵਧੀਆ ਜੀ ਸਬਜ਼ੀ ਬਣਾਉਣ ਵਾਸਤੇ ਨਾ ਆਪਾਂ ਇੱਥੇ ਲਈ ਹੈ ਗੋਭੀ, ਤੇ ਗੋਭੀ ਨੂੰ ਧੋ ਕੇ ਇਸ ਤਰ੍ਹਾਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ ਹੈ, ਮਤਲਬ ਤੋੜਿਆ ਹੈ ਜੇ ਕੱਟਿਆ ਨਹੀਂ ਹੈਗਾ। ਤੇ ਗੋਭੀ ਜਿਹੜੀ ਹੈ ਨਾ, 1 ਕਿਲੋ ਗੋਭੀ ਲੈ ਕੇ ਉਹਨੂੰ ਸਵਾਰ ਕੇ ਉਹਦੇ ਟੰਡਲ ਵਗੈਰਾ ਤੋੜ ਕੇ ਤੇ ਫਿਰ ਇਹ ਗੋਭੀ ਜਿਹੜੀ ਇੰਨੀ ਬਚੀ ਹੈ, ਇਹ ਕਰੀਬ ਹੋਏਗੀ 750 800 ਗ੍ਰਾਮ।
ਠੀਕ ਆ। ਤੇ ਇਹਨੂੰ ਕਿੱਡਾ ਕੁ ਇਹਦਾ ਪੀਸ ਰੱਖਣਾ ਉਹ ਵੀ ਤੁਸੀਂ ਦੱਸ ਦਿਓ ਇੱਕ ਵਾਰੀ, ਕੱਟ ਕੇ ਦਿਖਾ ਦਿਓ।
ਹਾਂ, ਇਹ ਮੈਂ ਦੱਸ ਦਿੰਦੀ ਹਾਂ। ਹਾਂਜੀ, ਹਜੇ ਤਾਂ ਵੱਡੇ ਵੱਡੇ ਪੀਸਾਂ 'ਚ ਤੋੜ ਕੇ ਰੱਖੀ ਹੈ ਨਾ ਆਪਾਂ, ਤੇ ਇਹਨਾਂ ਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਕੱਟ ਲੈਣਾ।
ਹਾਂਜੀ, ਠੀਕ ਆ।
ਇਸ ਤਰ੍ਹਾਂ ਕੱਟੀ ਜਾਣੀ ਹੈ ਸਾਰੀ ਗੋਭੀ, ਮਤਲਬ ਕਿ ਇੰਨੇ ਇੰਨੇ ਹੋ ਜਾਣ ਇਹਨਾਂ ਦੇ ਪੀਸਸ।
ਠੀਕ ਹੈ ਜੀ। ਠੀਕ ਹੈ, ਮਤਲਬ ਨਾ ਜ਼ਿਆਦਾ ਵੱਡਾ ਪੀਸ ਹੋਵੇ ਤੇ ਨਾ ਹੀ ਜ਼ਿਆਦਾ ਛੋਟਾ ਹੋਵੇ ਨਾ।
ਠੀਕ ਹੈ, ਹਾਂ, ਤੇ ਨਾ ਹੀ ਜ਼ਿਆਦਾ ਛੋਟਾ ਹੋਵੇ। ਹਾਂਜੀ,
ਬਾਕੀ ਦੀ ਗੋਭੀ ਜਿਹੜੀ ਫਿਰ ਆਪਾਂ ਏਦਾਂ ਹੀ ਉਹਨੂੰ ਤਿਆਰ ਕਰ ਲੈਣੀ ਹੈ ਨਾ।
ਹਾਂ, ਇਸ ਤਰ੍ਹਾਂ ਹੀ ਕੱਟ ਲਾਂਗੇ ਸਾਰੀ ਗੋਭੀ।
ਠੀਕ ਹੈ ਜੀ।
ਤੇ ਗੋਭੀ ਦੇ ਵਿੱਚ ਨਾ ਮਿਕਸ ਕਰਨ ਵਾਸਤੇ ਆਪਾਂ ਇੱਥੇ ਲਵਾਂਗੇ 3 ਛਿੱਲੇ ਹੋਏ ਆਲੂ ਤੇ 250 ਗ੍ਰਾਮ ਪਨੀਰ, 2 ਵੱਡੇ ਵਾਲੇ ਚਮਚ ਬੇਸਨ, ਕੱਟਿਆ ਹੋਇਆ ਧਨੀਆ ਤੇ 2 ਵੱਡੇ ਚਮਚ ਹੀ ਲਵਾਂਗੇ ਟੋਮੈਟੋ ਸੌਸ ਦੇ, ਤੇ 4 ਹਰੀਆਂ ਮਿਰਚਾਂ ਤੇ 7 ਤੋਂ 8 ਤੁਰੀਆਂ ਲਸਣ ਦੀਆਂ ਤੇ 2 ਇੰਚ ਅਦਰਕ।
ਠੀਕ ਹੈ ਜੀ। ਤੇ ਇਹ ਜਿਹੜਾ ਲਸਣ ਆ, ਅਦਰਕ ਤੇ ਹਰੀ ਮਿਰਚ, ਇਹਨਾਂ ਨੂੰ ਵੀ ਆਪਾਂ ਕੁੱਟਣਾ ਆ? ਇਹਨਾਂ ਨੂੰ ਆਪਾਂ ਕੁੱਟਣਾ ਕਿ ਪੀਸਣਾ ਆ?
ਹਾਂਜੀ, ਇਹਨਾਂ ਨੂੰ ਆਪਾਂ ਕੁੱਟ ਲੈਣਾ, ਭਾਵੇਂ ਕੁੱਟ ਲਓ ਤੇ ਭਾਵੇਂ ਮਿਕਸਰ ਤੇ ਗ੍ਰਾਈਂਡਰ ਜਾਰ ਚ ਦਰਦਰਾ ਕਰ ਲਓ, ਜਿਸ ਤਰ੍ਹਾਂ ਸੌਖਾ ਲੱਗਦਾ।
ਠੀਕ ਹੈ ਜੀ। ਠੀਕ ਹੈ। ਤੇ ਜਿਵੇਂ ਹੁਣ ਤੁਸੀਂ ਇਹਦੇ ਚ ਬੇਸਨ ਪਾਉਣ ਲੱਗੇ ਹੋ, ਇਹਦਾ ਕੀ ਮਤਲਬ ਰੀਜ਼ਨ ਆ, ਬੇਸਨ ਸਬਜ਼ੀ ਦੇ ਵਿੱਚ ਕਿਉਂ ਪਾਉਣਾ ਆਪਾਂ?
ਹਾਂਜੀ, ਇਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ ਸਬਜ਼ੀ ਦਾ।
ਠੀਕ ਹੈ,
ਸਬਜ਼ੀ ਜਦੋਂ ਬਣਾ ਕੇ ਜਦੋਂ ਤੁਸੀਂ ਖਾਓਗੇ ਜਾਂ ਸਾਰੇ ਮਤਲਬ ਆਪਣੇ ਜਿਹੜੇ ਦਰਸ਼ਕ ਨੇ ਜਿਹੜੇ ਦੇਖ ਰਹੇ ਨੇ, ਉਹ ਵੀ ਜਦੋਂ ਇਹ ਸਬਜ਼ੀ ਬਣਾ ਕੇ ਖਾਣਗੇ ਬਹੁਤ ਹੀ ਟੇਸਟੀ ਲੱਗੇਗੀ।
ਮਤਲਬ ਹਲਵਾਈ ਦਾ ਤਰੀਕਾ ਭੁੱਲ ਜੂਗੇ, ਉਹ ਭੁੱਲ ਜੂਗੇ, ਉਹ ਭੁੱਲ ਜੂਗੇ, ਇਹੀ ਤਰੀਕਾ ਯਾਦ ਰੱਖਣਾ।
ਹਲਵਾਈ ਤਰੀਕਾ, ਹਾਂ, ਇਹੀ ਤਰੀਕਾ ਯਾਦ ਰਹੇਗਾ।
ਠੀਕ ਆ। ਤੇ ਆਲੂ ਵੀ ਜਿਹੜੇ ਆ ਨਾ, ਤੁਸੀਂ ਦੱਸ ਦਿਓ ਇੱਕ ਵਾਰੀ ਵੀ ਕਿੰਨਾ ਕੁ ਪੀਸ ਆਪਾਂ ਇਹਦਾ ਕੱਟਣਾ ਆ ਆਲੂ।
ਤੇ ਹਾਂਜੀ, ਤੇ ਹਰੀ ਮਿਰਚ, ਅਦਰਕ, ਲਸਣ ਦਾ ਤੇ ਆਪਾਂ ਪੇਸਟ ਬਣਾ ਲੈਣਾ ਦਰਦਰਾ, ਠੀਕ ਹੈ। ਤੇ ਜਿਹੜੇ ਆਲੂ ਨੇ ਨਾ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਨਾ ਲੰਬਾ ਕੱਟ ਲੈਣਾ ਹੈ।
ਠੀਕ ਹੈ,
ਇਹ ਦੇਖੋ, ਇਸ ਤਰ੍ਹਾਂ ਦੇ ਪੀਸਸ ਵਿੱਚ, ਨਾ ਜ਼ਿਆਦਾ ਪਤਲੇ ਹੋਣ ਤੇ ਨਾ ਜ਼ਿਆਦਾ ਮੋਟੇ ਹੋਣ।
ਮਤਲਬ ਲੰਬਾਈ 'ਚ ਕੱਟਣੇ ਆ ਨਾ।
ਹਾਂ, ਇਸ ਤਰ੍ਹਾਂ ਦੇ ਪੀਸਸ ਕਰ ਲੈਣੇ ਨੇ।
ਠੀਕ ਹੈ ਜੀ।
ਮੈਂ ਤੁਹਾਨੂੰ ਹੋਰ ਕੱਟ ਕੇ ਦਿਖਾਨੀ ਆ। ਤੇ ਗੋਭੀ ਔਰ ਆਲੂ ਕੱਟਣ ਤੋਂ ਬਾਅਦ ਆਪਾਂ ਲਵਾਂਗੇ ਇੱਕ ਕੜਾਈ, ਤੇ ਕੜਾਈ ਦੇ ਵਿੱਚ ਨਾ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ, ਕਿਉਂਕਿ ਅੱਜ ਆਪਾਂ ਸਬਜ਼ੀ ਬਣਾਣੀ ਹੈ ਗੋਭੀ ਦੀ ਬਹੁਤ ਹੀ ਵਧੀਆ ਫਰਾਈ ਕਰਕੇ ਇੱਕਦਮ ਹਲਵਾਈ ਸਟਾਈਲ। ਤੇ ਹੁਣ ਇਹ ਜਿਹੜਾ ਸਰੋਂ ਦਾ ਤੇਲ ਆਪਾਂ ਪਾਇਆ ਨਾ, ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ।
ਧੂੰਆਂ ਕੱਢ ਲੈਣਾ ਇਹਦਾ, ਮਤਲਬ ਕੜੱਤਣ ਕੱਢ ਲੈਣੀ ਆ। ਠੀਕ ਹੈ ਜੀ।
ਹਾਂਜੀ, ਹੁਣ ਇੱਥੇ ਦੇਖੋ ਜੀ, ਤੇਲ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਮਤਲਬ ਤੇਲ ਅੱਛਾ ਗਰਮ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟੇ ਹੋਏ ਆਲੂ। ਤੇ ਜਿਹੜੇ ਪਾਣੀ ਵਿੱਚ ਆਲੂ ਭਿਓਏ ਸੀ ਨਾ, ਉਹ ਪਾਣੀ ਕੱਢ ਕੇ ਤੇ ਮੈਂ ਆਲੂਆਂ ਨੂੰ ਥੋੜੀ ਦੇਰ ਵਾਸਤੇ ਛਾਨਣੀ ਵਿੱਚ ਰੱਖ ਦਿੱਤਾ ਹੈ ਤੇ ਆਲੂਆਂ ਦਾ ਪਾਣੀ ਚੰਗੀ ਤਰ੍ਹਾਂ ਨੁਚੜ ਗਿਆ ਹੈ। ਤੇ ਹੁਣ ਆਲੂਆਂ ਨੂੰ ਨਾ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ, ਯਾਨੀ ਕਿ ਸਟਾਰਟਿੰਗ ਤੇ ਫਲੇਮ ਨੂੰ ਮੀਡੀਅਮ ਰੱਖਣਾ ਹੈ ਤੇ ਮੀਡੀਅਮ ਫਲੇਮ ਤੇ ਥੋੜੀ ਦੇਰ ਫਰਾਈ ਕਰਾਂਗੇ।
ਹਾਂ, ਇੱਕ
ਜੇ ਇੱਕਦਮ ਤੇਜ਼ ਗਰਮ ਤੇਲ ਦੇ ਵਿੱਚ ਪਾ ਦਾਂਗੇ ਨਾ, ਤੇ ਆਲੂ ਜਿਹੜੇ ਨੇ ਉੱਪਰੋਂ ਜ਼ਿਆਦਾ ਡਾਰਕ ਹੋ ਜਾਣਗੇ, ਹਨਾ, ਤੇ ਵਿੱਚੋਂ ਥੋੜੇ ਜਿਹੇ ਕੱਚੇ ਜਿਹੇ ਰਹਿਣਗੇ,
ਹਾਂ, ਏਦਾਂ ਹੀ ਹੁੰਦਾ ਜੀ। ਜੇ ਉਹ ਮਤਲਬ ਜ਼ਿਆਦਾ ਹੋਵੇ ਗਰਮ ਤੇਲ ਤੇ ਫਿਰ ਉੱਪਰੋਂ ਥੋੜਾ ਇੱਕਦਮ ਲਾਲ ਹੋ ਜਾਂਦੇ ਆ ਤੇ ਅੰਦਰੋਂ ਕੱਚੇ ਰਹਿ ਜਾਂਦੇ ਆ।
ਇੱਕਦਮ ਹੋ ਜਾਂਦੇ ਨੇ, ਕੱਚੇ ਰਹਿ ਜਾਂਦੇ ਨੇ। ਤੇ ਜੇ ਬਿਲਕੁਲ ਵੀ ਸਿਮ ਤੇ ਕਰੋ ਤੇ ਆਲੂ ਪੀਣ ਲੱਗ ਪੈਂਦੇ ਨੇ, ਨਾਲੇ ਪੋਲੇ ਪੋਲੇ ਜਿਹੇ ਹੋ ਜਾਂਦੇ ਨੇ, ਕ੍ਰਿਸਪੀ ਜਿਹੇ ਨਹੀਂ ਰਹਿੰਦੇ, ਕੁਰਕੁਰੇ ਨਹੀਂ ਰਹਿੰਦੇ।
ਹਾਂਜੀ, ਤੇ ਤੇਲ ਪੀਣ ਲੱਗ ਜਾਂਦੇ। ਹਾਂ, ਕੁਰਕੁਰੇ ਨਹੀਂ ਰਹਿੰਦੇ।
ਇਸ ਕਰਕੇ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਪਰ ਇਹਨਾਂ ਵਿੱਚ ਨਾ ਆਪਾਂ ਥੋੜਾ ਜਿਹਾ ਲੂਣ ਵੀ ਪਾਵਾਂਗੇ, ਆਲੂ ਸਬਜ਼ੀ ਵਿੱਚ ਫਿੱਕੇ ਫਿੱਕੇ ਨਹੀਂ ਲੱਗਣਗੇ।
ਕਿੰਨਾ ਕੁ ਪਾਣਾ ਜੀ ਲੂਣ?
ਹਾਂਜੀ, ਬਸ ਥੋੜਾ ਜਿਹਾ ਅੱਧਾ ਚਮਚ ਪਾ ਦਿੰਦੇ ਆ।
ਠੀਕ ਹੈ ਜੀ।
ਤੇ ਆਲੂ ਨਾ ਫਰਾਈ ਹੁੰਦੇ ਨੇ ਤੇ ਨਾਲ ਹੀ ਇਹਨਾਂ ਦੇ ਵਿੱਚ ਨਮਕ ਹੈ ਨਾ ਜਿਹੜਾ ਆ ਜਾਂਦਾ ਹੈ, ਨਮਕੀਨ ਜਿਹੇ ਹੋ ਜਾਂਦੇ ਨੇ ਆਲੂ। ਇਹ ਅੱਧਾ ਚਮਚ ਨਮਕ ਮੈਂ ਇਹਦੇ ਵਿੱਚ ਪਾਇਆ।
ਹਿਲਾ ਲਓ ਇੱਕ ਵਾਰ।
ਹਾਂਜੀ, ਤੇ ਫਰਾਈ ਹੁੰਦੇ ਹੁੰਦੇ ਨਾ ਇਹ ਥੋੜੇ ਨਮਕੀਨੀ ਜਿਹਾ ਟੇਸਟ ਹੋ ਜਾਂਦਾ ਇਹਨਾਂ ਦਾ, ਨਮਕ ਐਬਜ਼ੌਰਬ ਕਰ ਲੈਂਦੇ ਆ ਨਾ, ਤੇ ਵਧੀਆ ਟੇਸਟ ਆਉਂਦਾ ਹੈ, ਰੰਗ ਵੀ ਬਦਲ ਜਾਂਦਾ ਹੈ।
ਠੀਕ। ਹਾਂਜੀ, ਨਾਲੇ ਉਹਦਾ ਰੰਗ ਵੀ ਬਦਲ ਜਾਂਦਾ ਹੈ ਫੇਰ।
ਬਸ ਹੁਣ ਤੁਸੀਂ ਗੈਸ ਦੀ ਫਲੇਮ ਨੂੰ ਥੋੜਾ ਜਿਹਾ ਤੇਜ਼ ਕਰ ਦਿਓ, ਕਿਉਂਕਿ ਆਲੂ ਪਾਣਾ ਤੇਲ ਦਾ ਟੈਂਪਰੇਚਰ ਘਟ ਗਿਆ ਹੈ ਨਾ।
ਹਾਂਜੀ।
ਤੇ ਹੁਣ ਫੁੱਲ ਫਲੇਮ ਤੇ ਇਹਨਾਂ ਨੂੰ ਥੋੜੀ ਦੇਰ ਕਰਾਂਗੇ, ਤੇ ਫੁੱਲ ਫਲੇਮ ਤੇ ਕਰਦੇ ਕਰਦੇ ਥੋੜੀ ਦੇਰ ਵਿੱਚ ਗੈਸ ਦੀ ਫਲੇਮ ਨੂੰ ਮੀਡੀਅਮ ਵੀ ਕਰ ਲਾਂਗੇ।
ਹਾਂ, ਤੇ ਆਲੂ ਪੂਰੀ ਤਰ੍ਹਾਂ ਪਕਾ ਲੈਣੇ ਆ?
ਹਾਂਜੀ, ਪੂਰੇ ਪਕਾਣੇ ਆ।
ਠੀਕ ਹੈ।
ਤੇ ਥੋੜੀ ਕੁ ਦੇਰ ਫਰਾਈ ਕਰਨ ਤੋਂ ਬਾਅਦ ਨਾ ਹੁਣ ਤੁਸੀਂ ਦੇਖ ਸਕਦੇ ਹੋ ਆਲੂ ਨੇ ਜਿਹੜੇ ਵਧੀਆ ਜਿਹੇ ਗੋਲਡਨ ਜਿਹੇ ਕਲਰ ਚ ਆ ਗਏ ਨੇ, ਹਨਾ, ਔਰ ਇਹ ਪੱਕ ਵੀ ਗਏ ਨੇ। ਤੇ ਬਸ ਇੰਨਾ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ।
ਹੂੰ।
ਤੇ ਹੁਣ ਆਪਾਂ ਇਹਨਾਂ ਨੂੰ ਕੜਾਈ ਚੋਂ ਕੱਢ ਕੇ ਤੇ ਪਲੇਟ 'ਚ ਰੱਖ ਲਾਂਗੇ। ਆ ਦੇਖੋ, ਠੀਕ ਨੇ ਨਾ ਭੈਣ ਜੀ ਹੁਣ ਇਸ ਤਰ੍ਹਾਂ ਦੇ?
ਬਹੁਤ ਬਿਲਕੁਲ ਸਹੀ ਆ।
ਇਸ ਤੋਂ ਜ਼ਿਆਦਾ ਕਰਾਂਗੇ ਫਿਰ ਕਲਰ ਜਿਹਾ ਹੋ ਜਾਂਦਾ ਹੈ ਡਾਰਕ, ਜ਼ਿਆਦਾ ਬਰਾਊਨ।
ਹਾਂ, ਜ਼ਿਆਦਾ ਡਾਰਕ ਹੋ ਜਾਣਾ ਰੰਗ ਇਹਦਾ।
ਹਾਂਜੀ, ਇਹ ਫਿਰ ਵੀ ਵਿੱਚ ਇੱਕ ਦੋ ਹੋ ਹੀ ਗਏ ਨੇ, ਸੇਕ ਦੇ ਹਿਸਾਬ ਨਾਲ ਹੋ ਜਾਂਦੇ ਨੇ।
ਹਾਂਜੀ।
ਕਈ ਜਿਹੜੇ ਇੱਕਦਮ ਪਹਿਲਾਂ ਗਿਰਦੇ ਨੇ ਨਾ ਗਰਮ ਤੇਲ ਦੇ ਵਿੱਚ, ਉਹ ਥੋੜੇ ਜਿਹੇ ਉਹਨਾਂ ਨੂੰ ਥੋੜਾ ਜਿਹਾ ਸੇਕ ਪੈ ਜਾਂਦਾ, ਲਾਲ ਹੋ ਜਾਂਦੇ ਨੇ।
ਹਾਂਜੀ, ਉਹਨਾਂ ਨੂੰ ਪੈ ਜਾਂਦਾ ਸੇਕ। ਹਾਂਜੀ, ਹੁਣ ਗੋਭੀ ਕਰਨੀ ਆਪਾਂ ਫਰਾਈ।
ਹਾਂਜੀ, ਹੁਣ ਗੋਭੀ ਕਰ ਲਈਏ।
ਤੇਲ ਓਨਾ ਹੀ ਹੁਣ ਆਪਾਂ ਗਰਮ ਰੱਖਿਆ ਨਾ?
ਹਾਂਜੀ, ਤੇਲ ਗਰਮ ਹੀ ਹੈ ਤੇ ਉਹ ਥੋੜਾ ਜਿਹਾ ਟੈਂਪਰੇਚਰ ਘੱਟ ਜਾਏਗਾ ਜਦੋਂ ਗੋਭੀ ਪਾਵਾਂਗੇ ਆਪਾਂ, ਤੇ ਇਸ ਕਰਕੇ ਫੁੱਲ ਹੀ ਕਰ ਲਓ।
ਤੇ ਠੀਕ ਹੈ। ਹਾਂ, ਠੀਕ ਹੈ ਜੀ। ਠੀਕ, ਫੁੱਲ, ਠੀਕ ਹੈ।
ਹਾਂਜੀ, ਹਾਂ ਹਾਂਜੀ, ਆਪਣੇ ਤੇਲ ਦੇ ਔਰ ਕੜਾਈ ਦੇ ਹਿਸਾਬ ਨਾਲ ਜਿੰਨੀ ਗੋਭੀ ਇੱਕ ਵਾਰ ਚ ਆ ਜਾਂਦੀ ਹੈ ਉਨੀ ਕਰ ਲਵੋ, ਤੇ ਬਾਕੀ ਦੀ ਬਚੀ ਹੋਈ ਆਪਾਂ ਦੂਸਰੇ ਜਾਂ ਤੀਸਰੇ ਪਰਾਗੇ ਵਿੱਚ ਕਰ ਲਵਾਂਗੇ।
ਫੁੱਲ ਗੈਸ ਦੇ ਉੱਤੇ ਆਪਾਂ ਹੁਣ ਇਹਨੂੰ ਗੋਭੀ ਨੂੰ ਤਲਣ ਲੱਗੇ। ਅੱਛਾ, ਇਹਦੇ 'ਚ ਵੀ?
ਹਾਂ, ਇਹਦੇ 'ਚ ਵੀ ਆਪਾਂ ਥੋੜਾ ਜਿਹਾ ਲੂਣ ਪਾ ਲਵਾਂਗੇ ਤੇ ਸਵਾਦ ਆ ਜਾਂਦਾ ਗੋਭੀ ਦਾ।
ਠੀਕ ਹੈ।
ਹਲਵਾਈ ਵੀ ਇਸ ਤਰ੍ਹਾਂ ਹੀ ਪਾਉਂਦੇ ਨੇ।
ਹਾਂ, ਠੀਕ ਹੈ ਜੀ।
ਤੇ ਥੋੜਾ ਜਿਹਾ ਤੇਲ ਜ਼ਰੂਰ, ਤੇਲ ਦੇ ਵਿੱਚ ਜ਼ਰੂਰ ਲੂਣ ਥੋੜਾ ਜਿਹਾ ਥੱਲੇ ਬੈਠ ਜਾਂਦਾ ਹੈ, ਪਰ ਗੋਭੀ ਦਾ ਸਵਾਦ ਵਧੀਆ ਆਉਂਦਾ ਹੈ।
ਹਾਂ, ਠੀਕ ਹੈ।
ਤੇ ਜਦੋਂ ਆਪਾਂ ਦੂਸਰੀ ਵਾਰ ਯੂਜ਼ ਕਰੋ ਤੇ ਇਹਨੂੰ ਤੇਲ ਨੂੰ ਛਾਣ ਲਵੋ ਜੇ ਯੂਜ਼ ਕਰਨਾ ਹੈ ਤਾਂ।
ਹਾਂ, ਉਹ ਤਾਂ ਵੈਸੇ ਵੀ ਥੱਲੇ ਬਹਿ ਜਾਂਦਾ ਜਾ ਕੇ, ਲੂਣ ਥੱਲੇ ਬਹਿ ਜਾਂਦਾ ਆ।
ਹਾਂਜੀ, ਥੱਲੇ ਬੈਠ ਜਾਂਦਾ ਹੈ। ਨਹੀਂ, ਪਰ ਸਬਜ਼ੀ ਦੇ ਵਿੱਚ ਵੀ ਆ ਜਾਂਦਾ ਇਹਦਾ ਸਵਾਦ, ਜਿਹੜੀ ਆਲੂ ਫਰਾਈ ਕੀਤੇ ਨੇ।
ਅੱਛਾ।
ਤੁਸੀਂ ਖਾ ਕੇ ਦੇਖੋ ਬੇਸ਼ੱਕ ਆਲੂ, ਤੁਹਾਨੂੰ ਸਾਲਟ ਹੀ ਲੱਗਣਗੇ, ਫਿੱਕੇ ਨਹੀਂ ਲੱਗਣਗੇ।
ਹਾਂ, ਠੀਕ ਆ। ਅੱਜ ਤੁਹਾਡੇ ਹੱਥ ਦੀ ਬਣੀ ਆਪਾਂ ਖਾਣੀ ਆ।
ਹਾਂਜੀ, ਤੇ ਗੋਭੀ 'ਚ ਵੀ ਇਸ ਤਰ੍ਹਾਂ ਹੀ ਹਲਕਾ ਜਿਹਾ ਨਮਕੀਨੀ ਟੇਸਟ ਆ ਜਾਏਗਾ।
ਠੀਕ ਹੈ।
ਬਸ ਇਹਨੂੰ ਵੀ ਹੁਣ ਆਪਾਂ ਜਿਵੇਂ ਆਲੂਆਂ ਨੂੰ ਕੀਤਾ ਨਾ ਗੋਲਡਨ ਜਿਹਾ ਬਰਾਊਨ, ਉਸ ਤਰ੍ਹਾਂ ਹੀ ਇਹਨੂੰ ਵੀ ਕਰ ਲਵਾਂਗੇ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ। ਤੇ ਹੁਣ ਇੱਥੇ ਦੇਖੋ ਜੀ ਤੁਸੀਂ, ਜਿਹੜੀ ਗੋਭੀ ਹੈ ਨਾ ਇਹ ਵੀ ਵਧੀਆ ਫਰਾਈ ਹੋ ਚੁੱਕੀ ਹੈ, ਆ ਗਈ ਨਾ ਲਾਈਟ ਲਾਈਟ ਗੋਲਡਨ ਕਲਰ 'ਚ। ਬਸ ਇਹਨੂੰ ਵੀ ਆਪਾਂ ਇੰਨਾ ਹੀ ਫਰਾਈ ਕਰਨਾ ਹੈ।
ਹੂੰ।
ਠੀਕ ਹੈ ਭੈਣ ਜੀ, ਇਹਨੂੰ ਵੀ ਹੁਣ ਆਪਾਂ ਆਇਲ ਚੋਂ ਕੱਢ ਦਿੰਨੇ ਆ।
ਠੀਕ ਆ, ਹਾਂਜੀ।
ਪਹਿਲਾਂ ਜਾਲੀ ਤੇ ਰੱਖ ਲਾਂਗੇ ਹਨਾ, ਥੋੜਾ ਤੇਲ ਨੂੰ ਚੜ ਜਾਏਗਾ ਤੇ ਫਿਰ ਆਪਾਂ ਪਲੇਟ ਵਿੱਚ ਰੱਖ ਲਾਂਗੇ,
ਆਇਆ, ਠੀਕ ਆ। ਠੀਕ ਆ। ਠੀਕ ਆ, ਇਹ ਸਹੀ ਹੈ।
ਹੈਨਾ।
ਹੂੰ।
ਤੇ ਇਸੇ ਤਰ੍ਹਾਂ ਹੀ ਬਾਕੀ ਦੀ ਬਚੀ ਹੋਈ ਨੂੰ ਵੀ ਆਪਾਂ ਫਰਾਈ ਕਰ ਲੈਣਾ। ਤੇ ਬਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਔਰ ਇਹ ਵਾਲੀ ਸਬਜ਼ੀ ਨੂੰ ਟਰਾਈ ਵੀ ਜ਼ਰੂਰ ਕਰਿਓ ਜੀ, ਤੁਹਾਨੂੰ ਬਹੁਤ ਪਸੰਦ ਆਏਗੀ ਤੇ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ।
ਦੂਜੀ ਵਾਰੀ ਜਦੋਂ ਪਾਣੀ ਹੈ ਤੁਸੀਂ ਗੋਭੀ, ਤਾਂ ਉਦੋਂ ਤੇਲ ਨੂੰ ਪਹਿਲਾਂ ਥੋੜਾ ਜਿਹਾ ਗਰਮ ਕਰ ਲੈਣਾ ਆ।
ਹਾਂਜੀ, ਕਿਉਂਕਿ ਟੈਂਪਰੇਚਰ ਘੱਟ ਜਾਂਦਾ ਹੈ ਨਾ, ਤੇ ਜਦੋਂ ਪਾਵਾਂਗੇ ਕੱਚੀ ਗੋਭੀ ਫਿਰ ਟੈਂਪਰੇਚਰ ਹੋਰ ਘੱਟ ਜਾਂਦਾ ਹੈ।
ਕਿਉਂ? ਹਾਂਜੀ, ਘੱਟ ਜਾਂਦਾ, ਹੋਰ ਘੱਟ ਜਾਂਦਾ। ਹਾਂਜੀ,
ਤੇ ਲਓ ਜੀ, ਸਾਰੀ ਗੋਭੀ ਤੇ ਹੋ ਗਈ ਹੈ ਫਰਾਈ, ਤੇ ਹੁਣ ਆਪਾਂ ਸਬਜ਼ੀ ਨੂੰ ਲਾਉਂਦੇ ਹਾਂ ਤੜਕਾ।
ਤੇ ਇਸੇ ਕੜਾਹੀ ਚ ਲਾ ਲਈਏ।
ਹਾਂ, ਇਸੇ 'ਚ ਹੀ ਲਾ ਲੈਂਦੇ ਹਾਂ, ਜਿਹੜਾ ਤੇਲ ਹੈ ਕੱਢ ਦਿੰਦੇ ਹਾਂ ਤੇ ਥੋੜਾ ਤੜਕੇ ਜੋਗਾ ਤੇਲ ਇਹਦੇ ਵਿੱਚ ਰਹਿਣ ਦੇਵਾਂਗੇ।
ਠੀਕ ਹੈ। ਕੜਾਹੀ ਦੇ ਵਿੱਚੋਂ ਆਪਾਂ ਬਾਕੀ ਦਾ ਤੇਲ ਕੱਢਤਾ ਤੇ 2 ਵੱਡੇ ਚਮਚੇ ਲੈ ਲਿਆ ਆਪਾਂ ਤੇਲ। ਬਾਕੀ ਦੇਖੋ, ਜੇ ਤੁਸੀਂ ਤੇਲ ਘੱਟ ਪਾਣਾ ਚਾਹੋ ਤਾਂ ਹਾਂ, ਘੱਟ ਵੀ ਪਾ ਸਕਦੇ, ਕਿਉਂਕਿ ਆਪਾਂ ਆਲੂ ਗੋਭੀ ਵੀ ਫਰਾਈ ਕੀਤੀ ਹੈ ਨਾ, ਕਿਉਂਕਿ ਕਈ ਵਿਊਵਰ ਹੁੰਦੇ ਜਿਹੜੇ ਅਗਲੇ ਕਹਿੰਦੇ ਕਿ ਅਸੀਂ ਤੇਲ ਘੱਟ ਖਾਣਾ, ਜੇ ਨਹੀਂ ਵੀ ਫਰਾਈ ਕਰਨੀ ਚਾਹੋ ਐਦਾਂ ਵੀ ਬਣਾ ਸਕਦੇ ਹੋ, ਪਰ ਫਿਰ ਸਵਾਦ ਨਹੀਂ ਆਉਂਦਾ, ਉਹ ਸਵਾਦ ਨਹੀਂ ਆਉਂਦਾ ਹਨਾ।
ਹਾਂ, ਤੇ ਘੱਟ ਵੀ ਪਾ ਸਕਦੇ ਹੋ। ਹਾਂਜੀ, ਉਹ ਫਰਾਈ ਕੀਤੀ ਹੋਈ ਹੈ। ਹਾਂਜੀ, ਘੱਟ ਖਾਂਦੇ ਹਾਂ। ਹਾਂ ਹਾਂ, ਉਹ ਫਿਰ ਸਿੰਪਲ ਜਿਹੀ ਗੋਭੀ ਬਣੇਗੀ, ਉਹ ਹਲਵਾਈਆਂ ਵਾਲਾ ਟੇਸਟ ਨਹੀਂ ਬਣੇਗਾ।
ਹਾਂ, ਤੇ ਹੁਣ ਕੀ ਪਾਣਾ ਆਪਾਂ ਇਹਦੇ ਵਿੱਚ?
ਹੁਣ ਬਾਕੀ ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾਉਂਦੇ ਹਾਂ। ਤੇ ਹੁਣ ਆਪਾਂ ਲਵਾਂਗੇ ਅੱਧਾ ਛੋਟਾ ਵਾਲਾ ਚਮਚ ਜਵੈਣ ਦਾ, ਤੇ ਜਵੈਣ ਨੂੰ ਨਾ ਗਰਮ ਕੀਤੇ ਹੋਏ ਤੇਲ ਦੇ ਵਿੱਚ ਪਾਵਾਂਗੇ। ਬਸ ਜਵੈਣ ਸੜਨੀ ਨਹੀਂ ਚਾਹੀਦੀ, ਬਸ ਭੁੱਜ ਜਾਵੇ ਚੰਗੀ ਤਰ੍ਹਾਂ। ਤੇ ਜਿਵੇਂ ਜਵੈਣ ਭੁੱਜ ਜਾਏਗੀ ਨਾ, ਤੇ ਜਿਹੜਾ ਕੁੱਟਿਆ ਹੋਇਆ ਲਸਣ ਅਦਰਕ ਤੇ ਹਰੀਆਂ ਮਿਰਚਾਂ ਵਾਲਾ ਦਰਦਰਾ ਪੇਸਟ ਹੈ ਨਾ, ਇਹਦੇ ਵਿੱਚ ਪਾਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਵੀ ਗ੍ਰਾਈਂਡ ਕਰ ਸਕਦੇ ਹੋ ਇਸ ਤਰ੍ਹਾਂ ਦਾ ਦਰਦਰਾ, ਤੇ ਜਾਂ ਫਿਰ ਕੁੱਟ ਕੇ ਵੀ ਕਰ ਸਕਦੇ ਹੋ ਜਿਵੇਂ ਆਪਾਂ ਕੀਤਾ ਇੱਥੇ ਅੱਜ। ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਭੁੰਨਾਂਗੇ, ਲਸਣ ਅਦਰਕ ਦਾ ਕੱਚਾ ਸਵਾਦ ਜਿਹੜਾ ਉਹ ਨਿਕਲ ਜਾਵੇ।
ਕੁੱਟ ਕੇ ਦੇਖੋ, ਜਦੋਂ ਆਪਾਂ ਕੋਈ ਚੀਜ਼ ਪਾਉਂਦੇ ਆ ਨਾ, ਮੰਨ ਲਓ ਲਸਣ, ਉਹਦਾ ਸਵਾਦ ਜ਼ਿਆਦਾ ਵਧੀਆ ਆਉਂਦਾ ਆ।
ਹਾਂ, ਉਹਦਾ ਸਵਾਦ ਹਾਂ ਵੱਖਰਾ ਹੀ ਹੁੰਦਾ, ਵਧੀਆ ਜਿਹਾ।
ਹਾਂ, ਜਿਹੜਾ ਤੁਸੀਂ ਮਿਕਸੀ ਦੇ ਵਿੱਚ ਪਾਉਂਦੇ ਹੋ ਪੀਸ ਕੇ, ਉਹਦਾ ਜਿੱਦਾਂ ਉਹਦਾ ਕੜਾਹ ਹੀ ਬਣ ਜਾਂਦਾ, ਉਹ ਨਾ ਉਹਦਾ ਸਵਾਦ ਨਹੀਂ ਇੰਨਾ ਵਧੀਆ ਆਉਂਦਾ ਨਾ।
ਹਾਂ, ਕੜਾਹ ਬਣ ਜਾਂਦਾ ਹੈ। ਹਾਂਜੀ, ਪਰ ਕਈ ਡਿਸ਼ਸ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਪੀਸ ਕੇ ਹੀ ਪਾਉਣਾ ਪੈਂਦਾ ਹੈ।
ਹਾਂ, ਉਹ ਬਿਲਕੁਲ, ਉਹ ਜਿੱਦਾਂ ਹੋਟਲ ਸਟਾਈਲ ਆ ਜਾਂਦੀ ਹੈ ਨਾ, ਤੇ ਹਲਵਾਈ ਸਟਾਈਲ ਦੇ ਵਿੱਚ ਆਪਾਂ ਕੁੱਟ ਕੇ ਪਾ ਸਕਦੇ ਹਾਂ।
ਹਾਂਜੀ, ਪਾ ਸਕਦੇ ਆ। ਹਲਵਾਈ ਤਾਂ ਕੱਟ ਕੇ ਵੀ ਪਾਉਂਦੇ ਨੇ ਮੋਟਾ ਮੋਟਾ ਲਸਣ ਅਦਰਕ, ਤੇ ਉੱਥੇ ਤੇ ਆਪਾਂ ਬੜੇ ਸਵਾਦ ਨਾਲ ਖਾਂਦੇ ਆ।
ਹਾਂ, ਮੋਟਾ, ਹਾਂ ਉਹਦਾ ਸਹੀ ਗੱਲ ਹੈ, ਸਹੀ ਗੱਲ,
ਤੇ ਘਰ ਵਿੱਚ ਜੇ ਕੁੱਟ ਕੇ ਪਾ ਦਈਏ, ਕਈ ਵਾਰੀ ਮੂੰਹ 'ਚ ਆ ਜਾਵੇ, ਤੇ ਘਰ ਦੇ ਵੀ ਕਈ ਵਾਰੀ ਔਖੇ ਹੋ ਜਾਂਦੇ ਨੇ ਕਿ ਮੋਟਾ ਮੋਟਾ ਅਦਰਕ ਕਿਉਂ ਪਾਇਆ ਹੈ।
ਸਹੀ ਗੱਲ। ਕਿੰਨਾ ਕੁ ਭੁੰਨਣਾ ਇਹਨੂੰ?
ਹਾਂ, ਬਸ ਜਿਵੇਂ ਕਿ ਮੈਂ ਦੱਸਿਆ ਕਿ ਕੱਚਾ ਜਿਹਾ ਸਵਾਦ ਨਿਕਲ ਜਾਵੇ, ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ।
ਠੀਕ ਹੈ,
ਤੇ ਹੁਣ ਇਹ ਲਸਣ ਔਰ ਅਦਰਕ ਜਿਹੜੇ ਨਾ, ਹਰੀਆਂ ਮਿਰਚਾਂ, ਇਹ ਭੁੱਜ ਗਈਆਂ ਨੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆ 2 ਚਮਚ ਜਿਹੜਾ ਆਪਾਂ ਵੇਸਣ ਲਿਆ, ਠੀਕ ਹੈ, ਇਹ ਤੇਲ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਹੀ।
ਠੀਕ ਹੈ ਜੀ।
ਤੇ ਮੈਂ ਕੋਈ ਵੇਸਣ ਨੂੰ ਭੁੰਨਿਆ ਨਹੀਂ ਹੈਗਾ, ਸੁੱਕਾ ਕੱਚਾ ਹੀ ਪਾਇਆ, ਕਿਉਂਕਿ ਆਪਾਂ ਇਹ ਜਿਹੜਾ ਤੇਲ ਹੈ ਨਾ, ਇਹਦੇ ਵਿੱਚ ਹੀ ਇਹਨੂੰ ਭੁੰਨ ਲੈਣਾ ਤੇ ਵੇਸਣ ਪੱਕ ਜਾਏਗਾ।
ਤੇ ਸੇਕ ਕਿੰਨਾ ਕੁ ਰੱਖਣਾ?
ਸੇਕ ਮੀਡੀਅਮ ਸੇਕ ਤੇ, ਹਾਂ, ਇੱਕਦਮ ਤੇਜ਼ ਤੇ ਵੇਸਣ ਵੀ ਸੜ ਜਾਏਗਾ, ਤੇ ਲਸਣ ਅਦਰਕ ਵੀ ਮੈਂ ਮੀਡੀਅਮ ਸੇਕ ਤੇ ਹੀ ਭੁੰਨੇ ਨੇ।
ਠੀਕ ਹੈ, ਮੀਡੀਅਮ ਸੇਕ। ਠੀਕ ਹੈ।
ਠੀਕ ਹੈ, ਇਹਨੂੰ ਬਸ ਹੁਣ ਆਪਾਂ ਭੁੰਨਾਂਗੇ। ਦੇਖੋ ਜਿਵੇਂ ਜਿਵੇਂ ਭੁੰਨਾਂਗੇ ਨਾ, ਫੁੱਲਣਾ ਸ਼ੁਰੂ ਹੋ ਜਾਏਗਾ। ਆ ਦੇਖੋ,
ਹਾਂਜੀ ਹਾਂਜੀ।
ਤੇ ਵਧੀਆ ਜੀ ਖੁਸ਼।
ਬੇਸਣ ਵੈਸੇ ਵੀ ਜਦੋਂ ਆਪਾਂ ਪਾਉਂਦੇ ਆ ਤੇਲ ਦੇ ਵਿੱਚ ਨਾ, ਫੁੱਲਣਾ ਸ਼ੁਰੂ ਹੋ ਜਾਂਦਾ ਜਦੋਂ ਭੁੰਨਣਾ ਸ਼ੁਰੂ ਹੁੰਦਾ ਆ
ਹਾਂ, ਜਦੋਂ ਥੋੜੀ ਦੇਰ ਬਾਅਦ ਫੁੱਲਣਾ ਸ਼ੁਰੂ ਹੋ ਜਾਂਦਾ ਹੈ ਔਰ ਖੁਸ਼ਬੂ ਵੀ ਬੜੀ ਵਧੀਆ ਆਉਣ ਲੱਗ ਪੈਂਦੀ ਹੈ ਥੋੜੀ ਦੇਰ ਬਾਅਦ ਹੀ।
ਥੋੜੀ ਦੇਰ ਬਾਅਦ। ਹਾਂ,
ਤੇ ਹੁਣ ਤੁਹਾਨੂੰ ਆ ਰਹੀ ਹੈ ਨਾ ਵਧੀਆ ਖੁਸ਼ਬੂ?
ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਪਈ ਆ।
ਹੈ ਨਾ?
ਮੈਂ ਕਦੀ ਵੈਸੇ ਏਦਾਂ ਬਣਾਈ ਨਹੀਂ ਸਬਜ਼ੀ, ਤੇ ਤੁਸੀਂ ਸਿਖਾਈ ਮੇਰੇ ਵਿਊਅਰ ਨੂੰ, ਮੈਨੂੰ ਬੜੀ ਖੁਸ਼ੀ ਹੋਈ।
ਹਾਂਜੀ,
ਮੈਂ ਵੀ ਹੁਣ ਘਰ ਟਰਾਈ ਕਰੂੰਗੀ ਏਦਾਂ।
ਹਾਂਜੀ, ਹਾਂ, ਜ਼ਰੂਰ ਬਣਾਇਓ। ਪਹਿਲਾਂ ਤੇ ਅੱਜ ਹੀ ਟਰਾਈ ਕਰਿਓ, ਫਿਰ ਬਣਾ ਕੇ ਕਰਿਓ।
ਨਹੀਂ,
ਤੇ ਤੁਸੀਂ ਵੀ ਸਾਰੇ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਨਾ ਸਾਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ। ਠੀਕ ਹੈ, ਐ ਲਓ ਜੀ, ਵੇਸਣ ਵੀ ਭੁੱਜ ਗਿਆ।
ਠੀਕ। ਹੁਣ ਇਹ 'ਚ ਕੀ ਪਾਣਾ ਆਪਾਂ?
ਹੁਣ ਇਹਦੇ ਵਿੱਚ ਆਪਾਂ ਪਾਣਾ ਹੈ ਪੇਸਟ ਕੀਤੇ ਹੋਏ ਟਮਾਟਰ। ਪਰ ਮੈਂ ਇਹ ਟਮਾਟਰ ਮੈਂ ਜਦੋਂ ਇੰਗਰੀਡੀਐਂਟਸ ਦਿਖਾਏ ਨਾ, ਉਦੋਂ ਦਿਖਾਣੇ ਭੁੱਲ ਗਈ, ਕਿਉਂਕਿ ਪੇਸਟ ਕਰਕੇ ਨਾ ਇੱਕ ਸਾਈਡ ਤੇ ਰੱਖਦੇ ਅਸੀਂ ਮਿਕਸੀ ਦਾ ਜੱਗ, ਤੇ ਜਿਹੜੇ ਇੰਗਰੀਡੀਐਂਟ ਸੀ ਨਾ, ਉਹਨਾਂ ਦੇ ਵਿੱਚ ਮੈਂ ਰੱਖਣਾ ਭੁੱਲ ਗਈ ਸੀ।
ਠੀਕ ਹੈ।
ਤੇ ਇਹ 6 ਮੀਡੀਅਮ ਸਾਈਜ਼ ਦੇ ਟਮਾਟਰ ਨੇ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਪੇਸਟ ਕਰ ਲਿਆ ਸੀ।
ਤੇ ਕਿੰਨੇ ਟਮਾਟਰ ਲਏ?
ਠੀਕ ਹੈ, ਇਹਨੂੰ ਹੁਣ ਭੁੱਜੇ ਹੋਏ ਵੇਸਣ ਦੇ ਵਿੱਚ ਆਪਾਂ ਪਾਵਾਂਗੇ। ਤੇ ਉਹ ਮੈਂ ਮਿਕਸੀ ਦਾ ਜੱਗ ਸਾਈਡ ਤੇ ਰੱਖਤਾ ਸੀ ਨਾ, ਤੇ ਦਿਖਾਣਾ ਯਾਦ ਹੀ ਨਹੀਂ ਰਿਹਾ, ਇੱਕ ਸਾਈਡ ਤੇ ਹੀ ਪਿਆ ਰਹਿ ਗਿਆ।
ਕੋਈ ਗੱਲ ਨਹੀਂ। ਮਤਲਬ ਜਿਵੇਂ ਹੁਣ ਆਪਾਂ ਟਮਾਟਰ ਲਏ ਆ 6, ਤੇ ਟਮਾਟਰ ਦੀ ਜਗ੍ਹਾ ਤੇ ਆਪਾਂ ਦਹੀਂ ਵੀ ਪਾ ਸਕਦੇ ਆ?
ਹਾਂਜੀ ਹਾਂਜੀ, ਫਿਰ ਟਮਾਟਰ ਕੱਟ ਕਰ ਲਓ,
ਅੱਛਾ, ਟਮਾਟਰ ਘੱਟ ਕਰ ਲਓ ਜਾਂ ਕਿ ਨਾ?
3 ਜਾਂ 4 ਪਾ ਲਓ।
ਨਹੀਂ ਨਹੀਂ, ਹੁਣ ਆਪਾਂ 6 ਲਏ, ਫਿਰ ਦਹੀਂ ਦਾ ਵੀ ਤਾਂ ਖੱਟਾਪਨ ਆ ਜਾਣਾ ਨਾ,
ਹਾਂਜੀ, ਮੀਡੀਅਮ ਸਾਈਜ਼ ਦੇ। ਹਾਂਜੀ, ਪਰ ਫਿਰ ਉਦੋਂ ਟਮਾਟਰ ਕੱਟ ਕਰ ਲਓ ਨਾ, 2 3 ਪਾ ਸਕਦੇ ਹੋ।
ਫਿਰ 2 ਪਾ ਸਕਦੇ ਆ, 3 ਪਾ ਸਕਦੇ ਆ।
ਹਾਂ, ਕਿਉਂਕਿ ਥੋੜੀ ਜਿਹੀ ਵਧੀਆ ਲਥਪਥ ਜਿਹੀ ਸਬਜ਼ੀ ਬਣਦੀ ਹੈ, ਟਮਾਟਰਾਂ ਨਾਲ ਵਧੀਆ ਬਣਦੀ ਹੈ।
ਠੀਕ ਹੈ, ਠੀਕ।
ਤੇ ਬਸ ਹੁਣ ਇਹ ਟਮਾਟਰਾਂ ਨੂੰ ਆਪਾਂ ਪੱਕਣ ਤੱਕ ਪਕਾ ਲਵਾਂਗੇ। ਤੇ ਹੁਣ ਇੱਥੇ ਦੇਖੋ ਜੀ, ਟਮਾਟਰਾਂ ਨੂੰ ਥੋੜੀ ਦੇਰ ਭੁੰਨਣ ਤੋਂ ਬਾਅਦ ਇਹ ਟਮਾਟਰ ਜਿਹੜੇ ਨੇ ਭੁੱਜ ਚੁੱਕੇ ਨੇ, ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਇਹਨਾਂ ਉੱਤੇ ਕਿੰਨੀ ਵਧੀਆ ਚਮਕ ਆ ਗਈ ਹੈ ਨਾ, ਯਾਨੀ ਕਿ ਤੜਕੇ ਨੇ ਤੇਲ ਛੱਡ ਦਿੱਤਾ ਹੈ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਸਿਮ, ਤੇ ਸਿਮ ਕਰਕੇ ਨਾ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਤੇ ਆਪਣੇ ਸਵਾਦ ਦੇ ਮੁਤਾਬਿਕ ਇਹਦੇ ਵਿੱਚ ਲੂਣ ਪਾ ਲਵੋ। ਮੈਂ ਲੂਣ ਪਾ ਰਹੀ ਹਾਂ ਪੌਣਾ ਵਾਲਾ ਛੋਟਾ ਚਮਚ, ਕਿਉਂਕਿ ਆਪਾਂ ਆਲੂ ਔਰ ਗੋਭੀ ਨੂੰ ਫਰਾਈ ਕਰਨ ਲੱਗਿਆਂ ਵੀ ਲੂਣ ਪਾਇਆ ਸੀ, ਇਹ ਵੀ ਧਿਆਨ ਰੱਖਿਓ।
ਹਾਂ, ਲੂਣ ਘੱਟ ਹੀ ਪਾਣਾ, ਬਾਅਦ ਚ ਲੱਗੇ ਘੱਟ ਫੇਰ ਦੁਬਾਰੇ ਪਾ ਲਓ ਨਾ।
ਹਾਂਜੀ, ਫਿਰ ਪਾ ਲਓ। ਤੇ ਅੱਧਾ ਛੋਟਾ ਚਮਚ ਪਾ ਰਹੀ ਹਾਂ ਇਹਦੇ ਵਿੱਚ ਲਾਲ ਮਿਰਚਾਂ ਦਾ, ਤੇ ਮਿਰਚਾਂ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ, ਘੱਟ ਜਾਂ ਵੱਧ, ਕਿਉਂਕਿ ਮੈਂ ਇਹਦੇ 'ਚ ਹਰੀਆਂ ਵੀ ਪਾਈਆਂ ਨੇ। ਜਿੰਨੀ ਕੁ ਕਰਾਰੀ ਸਬਜ਼ੀ ਖਾਂਦੇ ਆ ਨਾ ਘਰ ਵਿੱਚ, ਉਨੀਆਂ ਕੁ ਮਿਰਚਾਂ ਪਾ ਲਓ। ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲੇ ਦਾ। ਤੇ ਸਬਜ਼ੀ ਨੂੰ ਵਧੀਆ ਜਿਹੀ ਰੰਗਤ ਦੇਣ ਵਾਸਤੇ ਨਾ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਪਾਵਾਂਗੇ ਦੇਗੀ ਮਿਰਚਾਂ ਦਾ, ਦੇਗੀ ਮਿਰਚਾਂ ਦਾ ਜਾਂ ਕਸ਼ਮੀਰੀ ਲਾਲ ਮਿਰਚਾਂ ਦਾ। ਇਹਦੇ ਨਾਲ ਕੀ ਹੈ ਕਿ ਸਬਜ਼ੀ ਦੀ ਰੰਗਤ ਵਧੀਆ ਆਏਗੀ, ਸਵਾਦ 'ਚ ਕੋਈ ਫਰਕ ਨਹੀਂ ਪਏਗਾ। ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਦੇਗੀ ਮਿਰਚਾਂ ਨੂੰ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਸੌਸ, ਟੋਮੈਟੋ ਸੌਸ। ਬਹੁਤ ਹੀ ਵਧੀਆ ਸਵਾਦ ਆਉਂਦਾ ਹੈ ਸਬਜ਼ੀ ਦਾ, ਤੁਸੀਂ ਜ਼ਰੂਰ ਬਣਾਇਓ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਬਜ਼ੀ ਦਾ ਟੇਸਟ ਬੈਲੈਂਸ ਕਰਨ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਚਾਟ ਮਸਾਲਾ, ਕਿਉਂਕਿ ਆਪਾਂ ਇਹਦੇ ਵਿੱਚ ਸੌਸ ਪਾਈ ਹੈ ਨਾ, ਤੇ ਸੌਸ ਦੇ ਨਾਲ ਚਾਟ ਮਸਾਲਾ ਵੀ ਜ਼ਰੂਰ ਪਾਵਾਂਗੇ ਤੇ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਏਗਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਨਾ ਹੁਣ ਆਪਾਂ ਮਿਕਸ ਕਰਕੇ ਤੇ ਥੋੜਾ ਜਿਹਾ ਭੁੰਨ ਲਵਾਂਗੇ, ਤਾਂ ਕਿ ਜਿਹੜੇ ਸੁੱਕੇ ਮਸਾਲੇ ਨੇ ਨਾ ਉਹ ਚੰਗੀ ਤਰ੍ਹਾਂ ਭੁੱਜ ਜਾਣ।
ਹਾਂਜੀ, ਕਿੰਨੇ ਕੁ ਮਿੰਟ ਭੁੰਨਾਂਗੇ? 1-2 ਮਿੰਟ ਦੇ ਹਨਾ ਇੰਨਾ।
ਬਸ, ਹਾਂ, ਬਸ ਇੰਨਾ ਕਿ ਜਿੰਨੇ ਕੁ ਮਸਾਲੇ ਭੁੱਜੀ ਦੇਣ, ਘੱਟ ਸੇਕ ਤੇ।
ਹਾਂ, ਸੇਕ ਘੱਟ ਰੱਖਣਾ ਬਸ, ਸੇਕ ਘੱਟ ਹੋਵੇ।
ਤੇ ਇੱਥੇ ਮਸਾਲਿਆਂ ਨੂੰ ਨਾ ਮੈਂ ਥੋੜਾ ਜਿਹਾ ਸੇਕ ਲਵਾ ਲਿਆ, ਯਾਨੀ ਕਿ ਥੋੜਾ ਜਿਹਾ ਭੁੰਨ ਲਿਆ ਤੇ ਮਸਾਲੇ ਭੁੱਜ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਵੇਸਣ, ਤੇ ਵੇਸਣ ਕਰਕੇ ਨਾ ਇਹਦੇ ਵਿੱਚ ਜਾਏਗਾ ਥੋੜਾ ਜਿਹਾ ਪਾਣੀ।
ਕਿੰਨੇ ਕੁ ਪਾਣੀ ਪਾਵਾਂ?
ਤੇ ਤੁਸੀਂ ਪਾਣੀ ਪਾਇਓ ਇਹਦੇ ਵਿੱਚ ਅੱਧਾ ਕੱਪ ਪਾ ਦਿਓ।
ਹਾਂ, ਅੱਧਾ ਕੱਪ ਪਾਣੀ ਪਾ ਦਿਓ, ਕਿਉਂਕਿ ਵੇਸਣ ਪਾਇਆ ਨਾ ਤੇ ਵੇਸਣ ਪਾਣੀ ਐਬਜ਼ੌਰਬ ਕਰ ਲੇਗਾ। ਔਰ ਇਹ ਸਬਜ਼ੀ ਜਿਹੜੀ ਹੈ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਥੋੜੀ ਜਿਹੀ ਲਥਪਥ ਜਿਹੀ ਬਣਦੀ ਹੈ। ਠੀਕ ਹੈ।
ਆਹੋ, ਠੀਕ ਹੈ। ਉਹ ਬੇਸਣ ਦੇ ਨਾਲੇ ਫਿਰ ਹੁੰਦਾ ਨਾ ਪਾਣੀ ਪੀ ਲੈਣਾ ਹੁੰਦਾ।
ਹਾਂਜੀ ਹਾਂਜੀ, ਤੇ ਬਸ ਇਹ ਪਾਣੀ ਨੂੰ ਵੀ ਆਪਾਂ ਮਿਕਸ ਕਰ ਦਿੱਤਾ ਹੈ ਤੇ ਮਸਾਲੇ ਵੀ ਪੈ ਗਏ ਨੇ ਤੇ ਸਾਰੀਆਂ ਚੀਜ਼ਾਂ ਪੈ ਗਈਆਂ ਨੇ ਇਹਦੇ ਵਿੱਚ।
ਠੀਕ ਹੈ। ਪਾਣੀ ਪਾਉਣ ਤੋਂ ਬਾਅਦ ਕਿੰਨੀ ਕੁ ਦੇਰ ਪਕਾਉਣਾ ਇਹਨੂੰ?
ਬਸ ਮਿਕਸ ਹੋ ਜਾਵੇ ਪਾਣੀ। ਇਹ ਤੁਸੀਂ ਦੇਖ ਸਕਦੇ ਹੋ ਹੁਣ, ਇਹ ਤੁਸੀਂ ਦੇਖੋ ਹੈ ਨਾ, ਤੇਲ ਕਿਨਾਰਿਆਂ ਤੋਂ ਛੱਡਣਾ ਸ਼ੁਰੂ ਕਰ ਦਿੱਤਾ ਹੈ, ਯਾਨੀ ਕਿ ਤੜਕਾ ਵਧੀਆ ਪੱਕ ਗਿਆ।
ਠੀਕ ਹੈ ਜੀ, ਠੀਕ ਹੈ। ਗੋਭੀ ਪਾ ਦਈਏ?
ਤੇ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਨੇ, ਤੜਕਾ ਤਿਆਰ ਹੈ ਜੀ।
ਹਾਂ ਬਸ, ਹਾਂਜੀ,
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਰਾਈ ਕੀਤੀ ਹੋਈ ਆਲੂ ਗੋਭੀ।
ਠੀਕ ਹੈ।
ਹਾਂਜੀ, ਸਾਰੀ ਪਾ ਦਿਓ ਬਸ। ਤੇ ਆਲੂ ਗੋਭੀ ਦੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ।
ਪਨੀਰ ਨੂੰ ਕੱਟ ਕੇ ਪਾਣਾ ਕਿ ਕੱਦੂਕਸ?
ਨਹੀਂ ਨਹੀਂ, ਪਨੀਰ ਨੂੰ ਕੱਦੂਕਸ ਕਰਕੇ ਪਾਣਾ ਹੈ। ਹਾਂ,
ਕੱਦੂਕਸ ਕਰਕੇ ਪਾਣਾ, ਠੀਕ ਹੈ।
ਗੈਸ ਦੀ ਫਲੇਮ ਸਿਮ ਹੈ ਨਾ, ਦੇਖਿਓ।
ਹਾਂ, ਬਿਲਕੁਲ ਸੇਮ ਹੈਗੀ।
ਹਾਂ, ਸਿਮ ਹੀ ਰੱਖਿਓ ਜੀ ਤੁਸੀਂ ਵੀ ਸਾਰੇ ਫਲੇਮ ਨੂੰ।
ਮੋਟੀ ਸਾਈਡ ਤੋਂ ਕਰਨਾ ਕੱਦੂਕਸ?
ਹਾਂ, ਮੋਟੀ ਸਾਈਡ ਤੋਂ ਕਰ ਲਓ। ਤੇ ਇਸ ਤਰ੍ਹਾਂ ਕੱਦੂਕਸ ਕਰਕੇ ਪਨੀਰ ਪਾਵਾਂਗੇ ਨਾ ਤੇ ਗੋਭੀ ਦੇ ਵਿੱਚ ਮਿਕਸ ਹੋ ਜਾਏਗਾ। ਤੁਸੀਂ ਇਹ ਜਿਹੜਾ ਕੱਦੂਕਸ ਕਰ ਰਹੇ ਹੋ ਨਾ, ਇਹਦੇ ਵਿੱਚੋਂ ਥੋੜਾ ਜਿਹਾ ਰੱਖ ਲਿਓ ਉੱਪਰੋਂ ਸਜਾਉਣ ਵਾਸਤੇ।
ਠੀਕ ਹੈ, ਬਾਕੀ ਸਾਰਾ ਪਾ ਦਾਂ?
ਹਾਂ, ਬਾਕੀ ਸਾਰਾ ਪਾ ਦਿਓ ਥੋੜਾ।
ਹਿਲਾ ਦੋ, ਨਾਲ ਦੀ ਨਾਲ ਹਿਲਾਈ ਜਾਓ।
ਹਾਂ, ਤੇ ਥੋੜਾ ਅੱਧੀ ਕੁ ਕੌਲੀ ਰੱਖ ਦਿਓ।
ਬਹੁਤ ਆ, ਠੀਕ ਹੈ।
ਹਾਂਜੀ, ਨਾਲ ਦੇ ਨਾਲ ਚਲਾਈ ਜਾਵਾਂ।
ਹਾਂਜੀ, ਚਲਾਓ ਚਲਾਓ।
ਠੀਕ ਹੈ, ਤੇ ਇਹ ਲਓ ਜੀ।
ਆ ਦੇਖੋ, ਇੰਨਾ ਕੁ ਪਨੀਰ ਆਪਾਂ ਰੱਖ ਲਿਆ।
ਹਾਂਜੀ, ਰੱਖ ਲਓ। ਇਹ ਲਓ ਜੀ, ਹੁਣ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੀਆਂ ਚੀਜ਼ਾਂ ਨੂੰ ਮਤਲਬ ਪਨੀਰ ਨੂੰ, ਤੜਕੇ ਨੂੰ, ਆਲੂ ਗੋਭੀ ਨੂੰ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ,
ਮੈਂ ਫੜਦੀ ਹਾਂ, ਚਲੋ।
ਹਾਂਜੀ, ਤੇ ਥੋੜੀ ਦੇਰ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਤੜਕਾ ਹੈ ਜਿਹੜਾ ਹੈ ਨਾ ਚੰਗੀ ਤਰ੍ਹਾਂ ਆਲੂ ਗੋਭੀ ਦੇ ਵਿੱਚ ਰਸ ਮਿਸ ਜਾਵੇ। ਤੇ ਬਸ ਇਹ ਆਪਾਂ ਜਿਹੜਾ ਤੜਕਾ ਭੁੰਨਣਾ ਹੈ ਨਾ, ਇਹਨੂੰ ਚਲਾਉਣਾ ਹੈ ਥੋੜੀ ਥੋੜੀ ਦੇਰ ਨੂੰ, ਨਹੀਂ ਤੇ ਇਹਦੇ ਵਿੱਚ ਵੇਸਣ ਹੈ ਨਾ, ਤੇ ਕਈ ਵਾਰੀ ਕੀ ਹੁੰਦਾ ਥੱਲੇ ਲੱਗ ਜਾਂਦਾ। ਤੇ ਥੋੜਾ ਜਿਹਾ ਲੱਗ ਵੀ ਗਿਆ, ਪਰ ਉਹ ਹੁਣੇ ਠੀਕ ਹੋ ਜਾਏਗਾ ਜਦੋਂ ਆਪਾਂ ਢੱਕ ਕੇ ਪਕਾਵਾਂਗੇ ਨਾ, ਤੇ ਇਹਦੇ ਵਿੱਚ ਮੋਇਸਚਰ ਬਣੇਗਾ ਤੇ ਜਿਹੜਾ ਥੋੜਾ ਜਿਹਾ ਥੱਲੇ ਤੜਕਾ ਲੱਗ ਗਿਆ ਇਹ ਵੀ ਨਿਕਲ ਆਏਗਾ।
ਠੀਕ ਹੈ, ਢੱਕ ਦੋ।
ਗੈਸ ਦੀ ਫਲੇਮ ਨੂੰ ਸਿਮ ਰੱਖਾਂਗੇ ਤੇ 2 ਤੋਂ 3 ਮਿੰਟ ਵਾਸਤੇ ਹੁਣ ਆਪਾਂ ਢੱਕ ਦੇਵਾਂਗੇ।
ਸਬਜ਼ੀ ਹੋ ਗਈ ਆ ਤਿਆਰ। 2-3 ਮਿੰਟ ਵਾਸਤੇ ਆਪਾਂ ਇਹਨੂੰ ਪਕਾਇਆ। ਹੋ ਗਈ ਹੈ ਜੀ ਤਿਆਰ।
ਹਾਂਜੀ, ਹੋ ਗਈ ਹੈ, ਢੱਕਤਾ ਹੈ, ਤੁਸੀਂ ਦੇਖ ਸਕਦੇ ਹੋ ਇੱਕਦਮ ਚਮਕ ਆ ਗਈ ਹੈ, ਤੇਲ ਛੱਡ ਦਿੱਤਾ।
ਤੇ ਹਾਂ, ਬਿਲਕੁਲ, ਜਦੋਂ ਸਾਈਡਾਂ ਤੇ ਇਹਦਾ ਤੇਲ ਆਉਣ ਲੱਗ ਜਵੇ ਤਾਂ ਸਮਝ ਲਓ ਕਿ ਸਬਜ਼ੀ ਪੱਕ ਗਈ ਆ।
ਹਾਂ ਹਾਂ, ਕਿਉਂਕਿ ਉਹ ਫਰਾਈ ਤਾਂ ਕੀਤੀ ਹੋਈ ਸੀ ਪਹਿਲਾਂ ਤੇ ਤੜਕਾ ਆਪਾਂ ਪਹਿਲਾਂ ਤਿਆਰ ਕਰ ਲਿਆ ਸੀ, ਬਸ ਹੁਣ ਮਿਕਸ ਹੋਣ ਦੀ ਦੇਰ ਸੀ ਕਿ ਰਸ ਮਿਸ ਜਾਏ ਚੰਗੀ ਤਰ੍ਹਾਂ,
ਹਾਂਜੀ, ਟਾਈਮ ਨਹੀਂ ਲੱਗਦਾ। ਠੀਕ, ਹਾਂ, ਵੀ ਜਿਹੜੇ ਮਸਾਲੇ ਆ ਉਹਨਾਂ ਦਾ ਸਵਾਦ ਵਿੱਚ ਆ ਜਾਵੇ, ਹਨਾ।
ਸਵਾਦ ਵਿੱਚ ਆ ਜਾਵੇ।
ਹਾਂ,
ਬਸ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਿਓ ਤੁਸੀਂ ਤੇ ਇਹਦੇ ਉੱਤੇ ਪਾ ਦਿੰਦੇ ਆ ਹੁਣ ਆਪਾਂ ਹਰਾ ਧਨੀਆ।
ਠੀਕ ਹੈ ਜੀ, ਕਰਤਾ। ਪਰ
ਧਨੀਏ ਨਾਲ ਨਾ ਸਬਜ਼ੀ ਦਾ ਜਾਂ ਕੋਈ ਵੀ ਡਿਸ਼ ਦਾ ਸਵਾਦ ਵੀ ਵੱਧ ਜਾਂਦਾ ਤੇ ਦਿਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ।
ਤੇ ਦੇਖਣ 'ਚ ਵੀ ਵਧੀਆ ਲੱਗਦੀ, ਨਾਲੇ ਜਾਨ ਆ ਧਨੀਆ ਤਾਂ।
ਹਾਂ, ਸਹੀ ਗੱਲ ਹੈ।
ਹਰ ਸਬਜ਼ੀ ਦੀ ਜਾਨ ਆ।
ਹਾਂਜੀ,
ਧਨੀਏ ਤੋਂ ਬਿਨਾਂ ਤਾਂ ਕੰਪਲੀਟ ਹੀ ਨਹੀਂ ਹੋ ਸਕਦੀ।
ਕੰਪਲੀਟ ਨਹੀਂ ਹੋ ਸਕਦੀ, ਨਾਲੇ ਦੇਖਣ 'ਚ ਕਿੰਨੀ ਵਧੀਆ ਲੱਗਦੀ ਹੈ।
ਸਹੀ ਗੱਲ।
ਬਸ ਹੁਣ ਧਨੀਏ ਨੂੰ ਨਾ ਹਲਕਾ ਹਲਕੇ ਹੱਥ ਨਾਲ ਮਿਕਸ ਕਰ ਦੇਵਾਂਗੇ ਕਿ ਗੋਭੀ ਜਿਹੜੀ ਹੈ ਨਾ ਉਹ ਟੁੱਟੇ ਨਾ।
ਹਾਂ
ਵੈਸੇ ਤਾਂ ਨਹੀਂ ਟੁੱਟਦੀ, ਫਰਾਈ ਕੀਤੀ ਹੋਈ ਹੈ, ਪਰ ਫਿਰ ਵੀ ਹਲਕੇ ਹੱਥਾਂ ਨਾਲ ਮਿਕਸ ਕਰ ਦੇ।
ਹਾਂ, ਫਿਰ ਵੀ ਹਲਕੇ ਹੱਥਾਂ ਨਾਲ, ਕਿਉਂਕਿ ਨਾਲ ਪਨੀਰ ਵੀ ਪਾਇਆ ਨਾ।
ਹਾਂਜੀ, ਪਨੀਰ ਵੀ ਪਾਇਆ ਹੋਇਆ ਇਹਦੇ ਵਿੱਚ।
ਠੀਕ, ਇਹਨੂੰ ਕਰਦੇ ਆ ਹੁਣ ਆਪਾਂ ਸਰਵ।
ਲਓ ਜੀ, ਸਰਵ ਕਰਦੇ ਹਾਂ।
ਸਬਜ਼ੀ ਆਪਣੀ ਦੇਖੋ ਹੋ ਗਈ ਆ ਤਿਆਰ। ਸਬਜ਼ੀ ਬਹੁਤ ਵਧੀਆ ਬਣੀ ਹੈ, ਇੰਨੀ ਵਧੀਆ ਇਹ 'ਚੋਂ ਖੁਸ਼ਬੂ ਆਉਂਦੀ ਪਈ ਆ, ਜੀ ਕਰਦਾ ਆ ਕਿ ਹੁਣ ਹੀ ਫਟਾਫਟ ਰੋਟੀ ਫੜੀਏ ਤੇ ਇਹਨੂੰ ਖਾ ਲਈਏ। ਤੇ ਬਾਕੀ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਆ ਕਿ ਇਹ ਕਿਵੇਂ ਦੀ ਬਣਾਈ ਹੈ ਇਹਨਾਂ ਨੇ ਸਬਜ਼ੀ।
ਹਾਂ, ਨਮਕ ਮਿਰਚ ਮਸਾਲੇ ਸਾਰੇ ਦੱਸੋ ਕਿ ਕਿੱਦਾਂ ਦੇ ਲੱਗ ਰਹੇ ਹਨ ਖਾ ਕੇ ਸਬਜ਼ੀ, ਤੁਹਾਨੂੰ ਕਿੱਦਾਂ ਦੀ ਪਸੰਦ ਆਈ ਹੈ, ਨਹੀਂ ਆਏਗੀ।
ਠੀਕ ਲੈ, ਤੁਸੀਂ ਸ਼ੈਫ ਹੋ, ਤੁਹਾਡੇ ਹੱਥ ਦੀ ਚੀਜ਼ ਦੱਸੋ ਮਾੜੀ ਹੋ ਸਕਦੀ ਆ?
ਤੇ ਨਹੀਂ ਸਭ ਦਾ ਆਪਣਾ ਆਪਣਾ ਹੱਥ ਦਾ ਸਵਾਦ ਹੈ, ਹਨਾ?
ਹਾਂ, ਇਹ ਤਾਂ ਹੈਗਾ।
ਹਰ ਇੱਕ ਕੋਈ ਬਣਾਉਂਦਾ ਹੈ ਦਾਲ ਸਬਜ਼ੀ, ਪਰ ਬਸ ਕੋਈ ਹੁੰਦੀਆਂ
ਬਿਲਕੁਲ ਬਿਲਕੁਲ। ਦੇਖੋ ਚੀਜ਼ਾਂ ਸਾਰੇ ਉਹੀ ਪਾਉਂਦੇ ਆ, ਉਹੀ ਪਾਉਂਦੇ ਆ, ਪਰ ਸਵਾਦ ਸਾਰਿਆਂ ਦੇ ਹੱਥ ਦਾ ਵੱਖਰਾ,
ਵੱਖਰਾ, ਤਰੀਕਾ ਵੱਖਰਾ ਹੈ। ਸਬਜ਼ੀਆਂ, ਆਲੂ, ਪਿਆਜ਼, ਟਮਾਟਰ, ਮਸਾਲੇ ਸਭ ਉਹੀ ਹੁੰਦੇ ਨੇ।
ਸਭ ਉਹੀ ਹੁੰਦੇ ਆ। ਹਾਂ, ਉੱਪਰੋਂ ਦੀ ਕੀ ਪਾਉਣ ਲੱਗੇ ਹੋ ਤੁਸੀਂ?
ਤੇ ਜਿਹੜਾ ਥੋੜਾ ਜਿਹਾ ਪਨੀਰ ਬਚਿਆ ਸੀ ਨਾ, ਉਹਨੂੰ ਵੀ ਕੱਦੂਕਸ ਕਰਕੇ ਨਾ ਉਹਦੇ ਵਿੱਚ ਨਾ ਧਨੀਆ ਮਿਕਸ ਕਰ ਲਿਆ। ਤੇ ਜਦੋਂ ਆਪਾਂ ਸਬਜ਼ੀ ਸਰਵ ਕਰਾਂਗੇ ਨਾ, ਤੇ ਧਨੀਏ ਔਰ ਪਨੀਰ ਨਾਲ ਉੱਪਰੋਂ ਦੀ ਸਜਾ ਦੇਵਾਂਗੇ। ਸਰਵ ਕਰਨ ਲੱਗਿਆ ਸਜਾਣਾ ਹੈ ਤੇ ਜਿਹੜੀ ਚੀਜ਼ ਬਹੁਤ ਹੀ ਵਧੀਆ ਲੱਗੇਗੀ, ਤੇ ਜਿਹੜੀ ਚੀਜ਼ ਵੇਖਣ 'ਚ ਵਧੀਆ ਲੱਗਦੀ ਹੈ ਨਾ, ਤੇ ਉਹਦਾ ਖਾਣ ਦਾ ਵੀ ਸਵਾਦ ਹੀ ਆ ਜਾਂਦਾ ਹੈ।
ਪਹਿਲਾਂ ਸਿਆਣੇ ਕਹਿੰਦੇ ਪਹਿਲਾਂ ਅੱਖਾਂ ਨੂੰ ਭਾਣੀ ਚਾਹੀਦੀ ਆ, ਸਵਾਦ ਤਾਂ ਬੰਦਾ ਜਿਹੜਾ ਖਾਊਗਾ ਫੇਰ ਹੀ ਪਤਾ ਲੱਗਣਾ ਨਾ।
ਆਹੋ, ਉਹਨੂੰ ਪਤਾ ਲੱਗੇਗਾ। ਹਾਂਜੀ
ਹੁਣ ਅਸੀਂ ਵੀਡੀਓ ਬਣਾਉਂਦੇ ਆ, ਵੀਡੀਓ ਦੇ ਵਿੱਚ ਦੇਖੋ ਜਿਹੜੇ ਵਿਊਅਰ ਆ ਉਹ ਦੇਖ ਕੇ ਫੇਰ ਬਣਾਉਂਦੇ ਆ, ਉਹ ਤਾਂ ਫੋਟੋ ਹੀ ਦੇਖਦੇ ਆ ਨਾ, ਉਹ ਤੇ ਦੇਖਦੇ ਆ ਕਿ ਕਿੱਦਾਂ ਦੀ ਬਣੀ।
ਹਾਂਜੀ,
ਅੱਖਾਂ ਨੂੰ ਚੀਜ਼ ਦੇਖਣ 'ਚ ਵਧੀਆ ਲੱਗਦੀ ਆ।
ਵਧੀਆ ਲੱਗਣੀ ਚਾਹੀਦੀ ਹੈ।
ਜਦੋਂ ਬਣਾਉਂਦੇ ਆ ਸਾਡੇ ਤਰੀਕੇ ਦੇ ਨਾਲ, ਫੇਰ ਉਹਨਾਂ ਨੂੰ ਪਤਾ ਲੱਗਦਾ ਕਿ ਸਵਾਦ ਵਾਕਈ ਕਿੰਨਾ ਵਧੀਆ ਆ।
ਹਾਂਜੀ,
ਇਹਨੂੰ ਵੀ ਤੁਸੀਂ ਏਦਾਂ ਹੀ ਬਣਾ ਕੇ ਦੇਖਿਓ, ਤੇ ਮੈਂ ਹੁਣ ਤੁਹਾਨੂੰ ਖਾ ਕੇ ਵੀ ਦਿਖਾਉਂਦੀ ਆ, ਪਤਾ ਲੱਗੂਗਾ ਆਪਾਂ ਨੂੰ ਕਿ ਵਾਕਈ ਵਧੀਆ ਬਣਾਉਂਦੇ ਇੰਦਰ ਕੌਰ, ਇੰਦਰਜੀਤ ਕੌਰ। ਪਤਾ ਲੱਗ ਜੂਗਾ ਫਿਰ ਆਪਾਂ ਨੂੰ ਵੀ ਵਾਕਈ ਵਧੀਆ ਬਣਾਉਂਦੇ ਆ ਚੀਜ਼। ਹੁਣ ਸਬਜ਼ੀ ਆਪਾਂ ਕਰਨ ਲੱਗੇ ਆ ਟੇਸਟ, ਦੱਸਦੀ ਮੈਂ ਤੁਹਾਨੂੰ ਖਾ ਕੇ ਕਿ ਬਣੀ ਕਿਵੇਂ ਦੀ ਆ।
ਪਤਾ ਨਹੀਂ ਕਿੱਦਾਂ ਦੀ ਬਣੀ ਹੋਏਗੀ।
ਦੇਖਣ 'ਚ ਤਾਂ ਦੇਖੋ ਵਧੀਆ ਲੱਗਦੀ ਪਈ ਆ, ਤੇ ਖਾ ਕੇ ਫਿਰ ਪਤਾ ਲੱਗੂਗਾ ਸਵਾਦ ਕਿਵੇਂ ਦਾ ਆ।
ਹਾਂਜੀ
ਆਲੂ ਜਿਹੜੇ ਆ ਪੂਰੀ ਤਰ੍ਹਾਂ ਗਲੇ ਆ, ਮਤਲਬ ਆਪਾਂ ਫਰਾਈ ਕੀਤੇ ਆ।
ਹਾਂਜੀ,
ਸੇਕ ਵੀ ਆਪਾਂ ਇਹਨੂੰ ਜ਼ਿਆਦਾ ਨਹੀਂ ਲਵਾਇਆ, 5-7 ਮਿੰਟ ਹੀ ਲਵਾਇਆ, ਤੇ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਗਲ।
ਠੀਕ ਹੈ।
ਮਜ਼ਾ ਆ ਗਿਆ ਬਹੁਤ
ਨਮਕ ਮਿਰਚ ਮਸਾਲੇ ਸਭ ਠੀਕ ਨੇ? ਟੇਸਟ ਬੈਲੈਂਸ ਹੈ? ਸੌਸ ਦਾ ਤਾਂ ਨਹੀਂ ਆ ਰਿਹਾ ਮਿੱਠਾ?
ਬਹੁਤ। ਨਹੀਂ, ਬਹੁਤ ਵਧੀਆ ਬਣੀ ਆ।
ਚਲੋ ਵਧੀਆ।
ਆਪਾਂ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹਾਂ ਨਾ, ਪਰੌਂਠੇ ਨਾਲ, ਨਾਨ ਨਾਲ, ਪੂੜੀਆਂ ਨਾਲ, ਜਿੱਦਾਂ ਮਤਲਬ ਦਿਲ ਕਰਦਾ ਉਦਾਂ ਖਾਓ।
ਪਰੌਂਠੇ ਨਾਲ ਵੀ ਖਾਓ, ਹਾਂ, ਲੰਚ ਡਿਨਰ ਚ ਬਣਾਓ, ਸਾਈਡ ਡਿਸ਼ ਦੀ ਤਰ੍ਹਾਂ ਬਣਾਓ।
ਹਾਂ, ਤੇ ਸਬਜ਼ੀ ਦਾ ਪਰ ਸਵਾਦ ਇੰਨਾ ਜ਼ਿਆਦਾ ਵਧੀਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੁਸੀਂ ਬਣਾਓਗੇ ਤੇ ਫੇਰ ਹੀ ਤੁਹਾਨੂੰ ਪਤਾ ਲੱਗਣਾ।
ਤੇ ਜ਼ਰੂਰ ਟਰਾਈ ਕਰਿਓ, ਤੇ ਟਰਾਈ ਕਰਕੇ ਨਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਰੈਸਿਪੀ ਕਿੱਦਾਂ ਦੀ ਲੱਗੀ, ਔਰ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਵੱਲੋਂ ਥੋੜਾ ਜਿਹਾ ਪਿਆਰ ਤੁਹਾਨੂੰ ਗਿਫਟ।
Thank you. ਸਾਨੂੰ ਤਾਂ ਵੈਸੇ ਹੀ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਮਿਲ ਕੇ, ਤੁਹਾਡੇ ਕੋਲ ਆ ਕੇ।
ਇਹ ਪਾਪੜ ਤੇ ਬੜੀਆਂ ਅੰਮ੍ਰਿਤਸਰ ਦੀ ਨਿਸ਼ਾਨੀ।
ਹਾਂਜੀ, ਇਹ ਜ਼ਰੂਰ ਲੈ ਕੇ ਜਾਵਾਂਗੇ। ਇਹ ਜ਼ਰੂਰ ਲੈ ਕੇ ਜਾਵਾਂਗੇ, ਇਹ ਤਾਂ ਵੈਸੇ ਵੀ
ਇਹ ਅੰਮ੍ਰਿਤਸਰ ਦੇ ਮਤਲਬ ਹੁਣ ਜਿੱਦਾਂ ਪੰਜਾਬ 'ਚ ਨਹੀਂ ਦੇਖੋ ਰਹਿੰਦੇ ਆ ਨਾ, ਅੰਮ੍ਰਿਤਸਰ ਦਾ ਇਹ ਨਿਸ਼ਾਨੀ ਆ ਪਾਪੜ ਤੇ ਬੜੀਆਂ, ਬਹੁਤ ਮਸ਼ਹੂਰ ਨੇ।
ਬੜੀਆਂ। ਹਾਂਜੀ,
ਤੇ ਆਪਾਂ ਦਰਬਾਰ ਸਾਹਿਬ ਦੇ ਕੋਲੋਂ ਲੈ ਕੇ ਆਏ ਤੇ ਉਹ ਕਹਿੰਦੇ ਸਪੈਸ਼ਲ ਤੁਹਾਨੂੰ ਦੇਣੀ। ਹੁਣ ਤੁਸੀਂ ਇਹਦੀ ਰੈਸਪੀ ਬਣਾਇਓ ਤੇ ਸਾਰਿਆਂ ਨੂੰ ਦੱਸਿਓ ਬਣਾ ਕੇ ਬੜੀਆਂ।
ਠੀਕ ਹੈ ਜੀ, ਠੀਕ ਹੈ ਜੀ। ਬੜੀਆਂ ਤਾਂ ਮੈਂ ਵੈਸੇ ਵੀ ਲੈ ਕੇ ਆਣੀਆਂ ਹੀ ਸੀਗੀਆਂ, ਤਾਂ ਤੁਸੀਂ ਬਹੁਤ ਵਧੀਆ ਹੈ।
ਠੀਕ ਆ, ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਆਏ ਹਨਾ,
ਹਾਂਜੀ, ਮੈਨੂੰ ਵੀ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ, ਤੇ ਇਨ ਫਿਊਚਰ ਆਪਾਂ ਫਟਾਫਟ ਮਿਲਾਂਗੇ।
thank you. ਫੇਰ ਦੁਬਾਰੇ ਫੇਰ ਮਿਲਾਂਗੇ।
ਹੁਣ ਤੁਸੀਂ ਸਾਡੇ ਕੋਲ ਬੰਗਲੌਰ ਆਏ ਹੋ
ਹਾਂ, ਏਦਾਂ ਹੀ ਆਪਾਂ। ਠੀਕ ਆ, ਚਲੋ ਤੁਸੀਂ ਸਤਿ ਸ਼੍ਰੀ ਅਕਾਲ।
ਤੇ ਅਸੀਂ ਵੀ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।